ਆਖਿਰ ਕਿੰਨੀ ਜਾਇਦਾਦ ਦੀ ਮਾਲਕਣ ਹੈ ਬੀਬੀ ਹਰਸਿਮਰਤ ਕੌਰ ਬਾਦਲ? ਆਖਿਰ ਕਿੰਨੀ ਹੈ ਹਰਸਿਮਰਤ ਕੌਰ ਬਾਦਲ ਤੇ ਸੁਖਬੀਰ ਸਿੰਘ ਬਾਦਲ ਦੀ ਸਾਲਾਨਾ ਇਨਕਮ? ਜਾਣੋ ਕਰੋੜਾਂ ਦੇ ਮਾਲਕ ਹਰਸਿਮਰਤ ਕੌਰ ਬਾਦਲ ਤੇ ਸੁਖਬੀਰ ਸਿੰਘ ਬਾਦਲ ਦੇ ਉੱਤੇ ਕਿੰਨਾ ਹੈ ਕਰਜ਼ਾ। ਲੁਧਿਆਣਾ ਟਾਈਮਜ਼ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਹਰਸ਼ ਕੌਰ। ਇਸ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ ਇਹ ਸਾਰੀਆਂ ਚੀਜ਼ਾਂ ਕਿ ਆਖਿਰ ਹਰਸਿਮਰਤ ਕੌਰ ਬਾਦਲ ਦੇ ਕੋਲ ਕਿੰਨੀ ਜਾਇਦਾਦ ਆ ਤੇ ਉੱਥੇ ਹੀ ਸੁਖਬੀਰ ਸਿੰਘ ਬਾਦਲ ਦੇ ਕੋਲ ਵੀ ਕਿੰਨੀ ਜ਼ਿਆਦਾ ਜਾਇਦਾਦ ਹੈ, ਕਿਹੜੀਆਂ ਗੱਡੀਆਂ ਨੇ, ਕਿੰਨਾ ਇਹਨਾਂ ਦੇ ਉੱਤੇ ਲੋਨ ਹੈ, ਸਾਰੀ ਜਿਹੜੀ ਜਾਣਕਾਰੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੇਵਾਂਗੇ। ਤਾਂ ਸਭ ਤੋਂ ਪਹਿਲਾਂ ਗੱਲ ਕੀਤੀ ਜਾਵੇ ਤਾਂ ਚਲ ਜਾਇਦਾਦ, ਤਾਂ ਹਰਸਿਮਰਤ ਕੌਰ ਬਾਦਲ ਦੇ ਕੋਲ ਚਲ ਜਾਇਦਾਦ ਹੈ ਤੀਹ ਕਰੋੜ ਉਣੰਜਾ ਲੱਖ ਰੁਪਈਆ। ਉੱਥੇ ਹੀ ਉਹਨਾਂ ਦੇ ਪਤੀ ਸੁਖਬੀਰ ਸਿੰਘ ਬਾਦਲ ਦੇ ਕੋਲ ਚੌਵੀ ਕਰੋੜ ਜਿਹੜਾ ਕਿ ਚਲ ਜਾਇਦਾਦ ਹੈ। ਉੱਥੇ ਹੀ ਅਚਲ ਜਾਇਦਾਦ ਜੇ ਗੱਲ ਕੀਤੀ ਜਾਵੇ ਤਾਂ ਜਿੱਥੇ ਹਰਸਿਮਰਤ ਕੌਰ ਬਾਦਲ ਕੋਲ ਇੱਕੀ ਕਰੋੜ ਨੌ ਲੱਖ ਦੀ ਅਚਲ ਜਾਇਦਾਦ ਹੈ, ਤਾਂ ਉੱਥੇ ਸੁਖਬੀਰ ਸਿੰਘ ਬਾਦਲ ਦੇ ਕੋਲ ਸੱਠ ਕਰੋੜ ਦੀ ਅਚਲ ਜਾਇਦਾਦ ਹੈ। ਇਸ ਦੇ ਨਾਲ ਤੁਹਾਨੂੰ ਦੱਸ ਦਈਏ, ਜੇਕਰ ਗਹਿਣੇ ਦੀ ਗੱਲ ਕੀਤੀ ਜਾਵੇ ਤਾਂ ਹਰਸਿਮਰਤ ਕੌਰ ਬਾਦਲ ਦੇ ਕੋਲ ਸੱਤ ਕਰੋੜ ਦਾ ਗਹਿਣਾ ਹੈ ਤੇ ਉੱਥੇ ਹੀ ਸੁਖਬੀਰ ਸਿੰਘ ਬਾਦਲ ਦੇ ਕੋਲ ਨੌ ਲੱਖ ਰੁਪਏ ਦਾ ਗਹਿਣਾ ਹੈ। ਤੇ ਗੱਡੀ ਦੀ ਗੱਲ ਕੀਤੀ ਜਾਵੇ ਤਾਂ ਹਰਸਿਮਰਤ ਕੌਰ ਬਾਦਲ ਕੋਲ ਕੋਈ ਵੀ ਗੱਡੀ ਨਹੀਂ ਹੈਗੀ, ਪਰ ਉੱਥੇ ਸੁਖਬੀਰ ਸਿੰਘ ਬਾਦਲ ਦੇ ਕੋਲ ਉਹਨਾਂ ਕੋਲ ਇੱਕ ਹੈ ਡਿਫੈਂਡਰ, ਇੱਕ ਹੈ ਲੈਂਡ ਰੋਵਰ ਤੇ ਨਾਲ ਟਰੈਕਟਰ ਨੇ, ਜਿਹਦੀ ਕੁੱਲ ਜਿਹੜੀ ਅਮਾਉਂਟ ਹੈ ਉਹ ਹੈਗਾ ਇੱਕ ਕਰੋੜ ਪੰਜਾਹ ਲੱਖ ਰੁਪਈਆ। ਕੈਸ਼ ਇਨ ਹੈਂਡ ਦੀ ਜੇ ਗੱਲ ਕੀਤੀ ਜਾਵੇ ਤਾਂ ਹਰਸਿਮਰਤ ਕੌਰ ਬਾਦਲ ਕੋਲ ਚਾਰ ਹਜ਼ਾਰ ਇੱਕ ਸੌ ਛੱਤੀ ਰੁਪਏ ਆ, ਉੱਥੇ ਹੀ ਸੁਖਬੀਰ ਸਿੰਘ ਬਾਦਲ ਦੇ ਕੋਲ ਹੈਗਾ ਇੱਕ ਲੱਖ ਅੜਤਾਲੀ ਹਜ਼ਾਰ ਸੱਤ ਸੌ ਛਿਆਨਵੇਂ ਰੁਪਏ। ਇਸ ਦੇ ਨਾਲ ਜੇ ਸਾਲਾਨਾ ਇਨਕਮ ਦੀ ਜੇ ਗੱਲ ਕੀਤੀ ਜਾਵੇ ਤਾਂ ਹਰਸਿਮਰਤ ਕੌਰ ਬਾਦਲ ਦੀ ਸਾਲਾਨਾ ਇਨਕਮ ਹੈ ਇਕੱਤੀ ਲੱਖ ਰੁਪਈਆ, ਉੱਥੇ ਸੁਖਬੀਰ ਸਿੰਘ ਬਾਦਲ ਦੀ ਸਾਲਾਨਾ ਇਨਕਮ ਛੇ ਕਰੋੜ ਅੱਠ ਲੱਖ ਰੁਪਈਆ ਹੈ। ਪਰ ਜਿਸ ਤਰ੍ਹਾਂ ਤੁਹਾਨੂੰ ਜ਼ਿਆਦਾ ਦੱਸੀ ਹੈ ਤਾਂ ਇਸ ਦੇ ਨਾਲ ਇਹਨਾਂ ਦੇ ਉੱਤੇ ਕਰਜ਼ਾ ਵੀ ਹੈ। ਤਾਂ ਕਿੰਨੇ ਦਾ ਕਰਜ਼ਾ, ਉਸ ਦੇ ਬਾਰੇ ਤੁਹਾਨੂੰ ਜਾਣਕਾਰੀ ਦਿੰਦੀ ਹਾਂ। ਤਾਂ ਉੱਥੇ ਹਰਸਿਮਰਤ ਕੌਰ ਬਾਦਲ ਦੇ ਉੱਤੇ ਦੋ ਕਰੋੜ ਦਾ ਕਰਜ਼ਾ ਹੈ, ਪਰ ਉੱਥੇ ਹੀ ਸੁਖਬੀਰ ਸਿੰਘ ਬਾਦਲ ਦੇ ਉੱਤੇ ਪੈਂਤੀ ਕਰੋੜ ਦਾ ਕਰਜ਼ਾ ਹੈ। ਬੈਂਕ ਅਕਾਊਂਟਸ ਦੇ ਵਿੱਚ ਹਰਸਿਮਰਤ ਕੌਰ ਬਾਦਲ ਦੇ ਕੋਲ ਛੱਬੀ ਲੱਖ ਰੁਪਈਆ, ਉੱਥੇ ਹੀ ਸੁਖਬੀਰ ਸਿੰਘ ਬਾਦਲ ਦੇ ਕੋਲ ਉੱਨੀ ਲੱਖ ਰੁਪਈਆ। ਤਾਂ ਇਹ ਸਾਰੀ ਜਿਹੜੀ ਜਾਣਕਾਰੀ ਦਿੱਤੀ ਹੈ ਕਿ ਆਖਿਰ ਕਿੰਨੀ ਜਾਇਦਾਦ ਦੇ ਮਾਲਕ ਨੇ, ਕਿੰਨੇ ਲੋਨ ਆ। ਪਰ ਇਸ ਦੇ ਨਾਲ ਤੁਹਾਨੂੰ ਇਹ ਦੱਸ ਦਈਏ ਕਿ ਹਰਸਿਮਰਤ ਕੌਰ ਬਾਦਲ ਦੇ ਉੱਤੇ ਕੋਈ ਵੀ ਕੇਸ ਦਰਜ ਨਹੀਂ ਹੈ, ਕੋਈ ਵੀ ਕੇਸ ਨਹੀਂ ਚੱਲਦਾ। ਇਸ ਦੇ ਨਾਲ ਤੁਹਾਨੂੰ ਦੱਸ ਦਈਏ, ਲੋਕ ਸਭਾ ਚੋਣਾਂ ਦੇ ਲਈ ਬਠਿੰਡਾ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਜਿਹੜਾ ਹਰਸਿਮਰਤ ਕੌਰ ਬਾਦਲ ਹੈ, ਉਹਨਾਂ ਦੇ ਵੱਲੋਂ ਨਾਮਜ਼ਦਗੀ ਪੱਤਰ ਵੀ ਜਿਹੜਾ ਕਿ ਭਰ ਦਿੱਤਾ ਗਿਆ ਤੇ ਸਾਰੀ ਜਾਣਕਾਰੀ ਉਹਨਾਂ ਦੇ ਵੱਲੋਂ ਹੀ ਦਿੱਤੀ ਗਈ। ਆਖਿਰ ਕਿੰਨੀ ਜਾਇਦਾਦ ਦੀ ਮਾਲਕਣ ਹੈ ਬੀਬੀ ਹਰਸਿਮਰਤ ਕੌਰ ਬਾਦਲ? ਆਖਿਰ ਕਿੰਨੀ ਹੈ ਹਰਸਿਮਰਤ ਕੌਰ ਬਾਦਲ ਤੇ ਸੁਖਬੀਰ ਸਿੰਘ ਬਾਦਲ ਦੀ ਸਾਲਾਨਾ ਇਨਕਮ? ਜਾਣੋ ਕਰੋੜਾਂ ਦੇ ਮਾਲਕ ਹਰਸਿਮਰਤ ਕੌਰ ਬਾਦਲ ਤੇ ਸੁਖਬੀਰ ਸਿੰਘ ਬਾਦਲ ਦੇ ਉੱਤੇ ਕਿੰਨਾ ਹੈ ਕਰਜ਼ਾ।
Ludhiana Times ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਹਰਸ਼ ਕੌਰ। ਇਸ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ ਇਹ ਸਾਰੀਆਂ ਚੀਜ਼ਾਂ ਕਿ ਆਖਿਰ ਹਰਸਿਮਰਤ ਕੌਰ ਬਾਦਲ ਦੇ ਕੋਲ ਕਿੰਨੀ ਜਾਇਦਾਦ ਆ ਤੇ ਉੱਥੇ ਹੀ ਸੁਖਬੀਰ ਸਿੰਘ ਬਾਦਲ ਦੇ ਕੋਲ ਵੀ ਕਿੰਨੀ ਜ਼ਿਆਦਾ ਜਾਇਦਾਦ ਹੈ, ਕਿਹੜੀਆਂ ਗੱਡੀਆਂ ਨੇ, ਕਿੰਨਾ ਇਹਨਾਂ ਦੇ ਉੱਤੇ ਲੋਨ ਹੈ, ਸਾਰੀ ਜਿਹੜੀ ਜਾਣਕਾਰੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੇਵਾਂਗੇ। ਤਾਂ ਸਭ ਤੋਂ ਪਹਿਲਾਂ ਗੱਲ ਕੀਤੀ ਜਾਵੇ ਤਾਂ ਚਲ ਜਾਇਦਾਦ, ਤਾਂ ਹਰਸਿਮਰਤ ਕੌਰ ਬਾਦਲ ਦੇ ਕੋਲ ਚਲ ਜਾਇਦਾਦ ਹੈ ਤੀਹ ਕਰੋੜ ਉਣੰਜਾ ਲੱਖ ਰੁਪਈਆ। ਉੱਥੇ ਹੀ ਉਹਨਾਂ ਦੇ ਪਤੀ ਸੁਖਬੀਰ ਸਿੰਘ ਬਾਦਲ ਦੇ ਕੋਲ ਚੌਵੀ ਕਰੋੜ ਜਿਹੜਾ ਕਿ ਚਲ ਜਾਇਦਾਦ ਹੈ। ਉੱਥੇ ਹੀ ਅਚਲ ਜਾਇਦਾਦ ਜੇ ਗੱਲ ਕੀਤੀ ਜਾਵੇ ਤਾਂ ਜਿੱਥੇ ਹਰਸਿਮਰਤ ਕੌਰ ਬਾਦਲ ਕੋਲ ਇੱਕੀ ਕਰੋੜ ਨੌ ਲੱਖ ਦੀ ਅਚਲ ਜਾਇਦਾਦ ਹੈ, ਤਾਂ ਉੱਥੇ ਸੁਖਬੀਰ ਸਿੰਘ ਬਾਦਲ ਦੇ ਕੋਲ ਸੱਠ ਕਰੋੜ ਦੀ ਅਚਲ ਜਾਇਦਾਦ ਹੈ। ਇਸ ਦੇ ਨਾਲ ਤੁਹਾਨੂੰ ਦੱਸ ਦਈਏ, ਜੇਕਰ ਗਹਿਣੇ ਦੀ ਗੱਲ ਕੀਤੀ ਜਾਵੇ ਤਾਂ ਹਰਸਿਮਰਤ ਕੌਰ ਬਾਦਲ ਦੇ ਕੋਲ ਸੱਤ ਕਰੋੜ ਦਾ ਗਹਿਣਾ ਹੈ ਤੇ ਉੱਥੇ ਹੀ ਸੁਖਬੀਰ ਸਿੰਘ ਬਾਦਲ ਦੇ ਕੋਲ ਨੌ ਲੱਖ ਰੁਪਏ ਦਾ ਗਹਿਣਾ ਹੈ। ਤੇ ਗੱਡੀ ਦੀ ਗੱਲ ਕੀਤੀ ਜਾਵੇ ਤਾਂ ਹਰਸਿਮਰਤ ਕੌਰ ਬਾਦਲ ਕੋਲ ਕੋਈ ਵੀ ਗੱਡੀ ਨਹੀਂ ਹੈਗੀ, ਪਰ ਉੱਥੇ ਸੁਖਬੀਰ ਸਿੰਘ ਬਾਦਲ ਦੇ ਕੋਲ ਉਹਨਾਂ ਕੋਲ ਇੱਕ ਹੈ ਡਿਫੈਂਡਰ, ਇੱਕ ਹੈ ਲੈਂਡ ਰੋਵਰ ਤੇ ਨਾਲ ਟਰੈਕਟਰ ਨੇ, ਜਿਹਦੀ ਕੁੱਲ ਜਿਹੜੀ ਅਮਾਉਂਟ ਹੈ ਉਹ ਹੈਗਾ ਇੱਕ ਕਰੋੜ ਪੰਜਾਹ ਲੱਖ ਰੁਪਈਆ। ਕੈਸ਼ ਇਨ ਹੈਂਡ ਦੀ ਜੇ ਗੱਲ ਕੀਤੀ ਜਾਵੇ ਤਾਂ ਹਰਸਿਮਰਤ ਕੌਰ ਬਾਦਲ ਕੋਲ ਚਾਰ ਹਜ਼ਾਰ ਇੱਕ ਸੌ ਛੱਤੀ ਰੁਪਏ ਆ, ਉੱਥੇ ਹੀ ਸੁਖਬੀਰ ਸਿੰਘ ਬਾਦਲ ਦੇ ਕੋਲ ਹੈਗਾ ਇੱਕ ਲੱਖ ਅੜਤਾਲੀ ਹਜ਼ਾਰ ਸੱਤ ਸੌ ਛਿਆਨਵੇਂ ਰੁਪਏ। ਇਸ ਦੇ ਨਾਲ ਜੇ ਸਾਲਾਨਾ ਇਨਕਮ ਦੀ ਜੇ ਗੱਲ ਕੀਤੀ ਜਾਵੇ ਤਾਂ ਹਰਸਿਮਰਤ ਕੌਰ ਬਾਦਲ ਦੀ ਸਾਲਾਨਾ ਇਨਕਮ ਹੈ ਇਕੱਤੀ ਲੱਖ ਰੁਪਈਆ, ਉੱਥੇ ਸੁਖਬੀਰ ਸਿੰਘ ਬਾਦਲ ਦੀ ਸਾਲਾਨਾ ਇਨਕਮ ਛੇ ਕਰੋੜ ਅੱਠ ਲੱਖ ਰੁਪਈਆ ਹੈ। ਪਰ ਜਿਸ ਤਰ੍ਹਾਂ ਤੁਹਾਨੂੰ ਜ਼ਿਆਦਾ ਦੱਸੀ ਹੈ ਤਾਂ ਇਸ ਦੇ ਨਾਲ ਇਹਨਾਂ ਦੇ ਉੱਤੇ ਕਰਜ਼ਾ ਵੀ ਹੈ, ਤਾਂ ਕਿੰਨੇ ਦਾ ਕਰਜ਼ਾ ਉਸ ਦੇ ਬਾਰੇ ਤੁਹਾਨੂੰ ਜਾਣਕਾਰੀ ਦਿੰਦੀ ਹਾਂ। ਤਾਂ ਉੱਥੇ ਹਰਸਿਮਰਤ ਕੌਰ ਬਾਦਲ ਦੇ ਉੱਤੇ ਦੋ ਕਰੋੜ ਦਾ ਕਰਜ਼ਾ ਹੈ, ਪਰ ਉੱਥੇ ਹੀ ਸੁਖਬੀਰ ਸਿੰਘ ਬਾਦਲ ਦੇ ਉੱਤੇ ਪੈਂਤੀ ਕਰੋੜ ਦਾ ਕਰਜ਼ਾ ਹੈ। ਬੈਂਕ ਅਕਾਊਂਟਸ ਦੇ ਵਿੱਚ ਹਰਸਿਮਰਤ ਕੌਰ ਬਾਦਲ ਦੇ ਕੋਲ ਛੱਬੀ ਲੱਖ ਰੁਪਈਆ, ਉੱਥੇ ਹੀ ਸੁਖਬੀਰ ਸਿੰਘ ਬਾਦਲ ਦੇ ਕੋਲ ਉੱਨੀ ਲੱਖ ਰੁਪਈਆ। ਤਾਂ ਇਹ ਸਾਰੀ ਜਿਹੜੀ ਜਾਣਕਾਰੀ ਦਿੱਤੀ ਹੈ ਕਿ ਆਖਿਰ ਕਿੰਨੀ ਜਾਇਦਾਦ ਦੇ ਮਾਲਕ ਨੇ, ਕਿੰਨੇ ਲੋਨ ਆ। ਪਰ ਇਸ ਦੇ ਨਾਲ ਤੁਹਾਨੂੰ ਇਹ ਦੱਸ ਦਈਏ ਕਿ ਹਰਸਿਮਰਤ ਕੌਰ ਬਾਦਲ ਦੇ ਉੱਤੇ ਕੋਈ ਵੀ ਕੇਸ ਦਰਜ ਨਹੀਂ ਹੈ, ਕੋਈ ਵੀ ਕੇਸ ਨਹੀਂ ਚੱਲਦਾ। ਇਸ ਦੇ ਨਾਲ ਤੁਹਾਨੂੰ ਦੱਸ ਦਈਏ, ਲੋਕ ਸਭਾ ਚੋਣਾਂ ਦੇ ਲਈ ਬਠਿੰਡਾ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਜਿਹੜਾ ਹਰਸਿਮਰਤ ਕੌਰ ਬਾਦਲ ਹੈ, ਉਹਨਾਂ ਦੇ ਵੱਲੋਂ ਨਾਮਜ਼ਦਗੀ ਪੱਤਰ ਵੀ ਜਿਹੜਾ ਕਿ ਭਰ ਦਿੱਤਾ ਗਿਆ ਤੇ ਸਾਰੀ ਜਾਣਕਾਰੀ ਉਹਨਾਂ ਦੇ ਵੱਲੋਂ ਹੀ ਦਿੱਤੀ ਗਈ ਹੈ।